ਪਰਮਾਤਮਾ ਦੀ ਰਹਿਮਤ ਨਹੀਂ ਆ, ਪਰ ਮੈਂ ਘਰੋਂ ਖੁਦ ਗਰੀਬ ਹਾਂ, ਪਰ ਮੇਰੇ ਅੰਦਰ ਇੱਕ ਇਹੋ ਜਿਹਾ ਜਜ਼ਬਾ ਵੀ ਜੇਕਰ ਮੈਂ ਲੋਕਾਂ ਦੀ, ਮੈਂ ਜੀਵ ਜੰਤੂਆਂ ਦੀ ਜਿਹੜੀ ਸੇਵਾ ਕਰਦਾ, ਉਹ ਸਾਡੇ ਬਾਈ ਅਮਨਦੀਪ ਸਿੰਘ ਦੀ ਬਦੌਲਤ ਕਰਦਾ। ਕਿਉਂਕਿ ਇਹ ਇੱਕ ਦੋਸਤੀ ਵੀ ਇਹੋ ਜਿਹੀ ਹੋਣੀ ਚਾਹੀਦੀ ਆ ਕਿ ਦੋਸਤ ਦੋਸਤ ਨੂੰ ਹੰਗਾਰਾ ਭਰੇ, ਨਾ ਕਿ ਉਹਦੀਆਂ ਲੱਤਾਂ ਖਿੱਚੇ। ਤੇ ਉਹ ਹੀਰਾ ਬੰਦਾ ਜਿਹਦੇ ਕਰਕੇ ਮੈਂ ਜੀਵ ਜੰਤੂਆਂ ਨੂੰ ਕੀੜੇ ਮਕੌੜੇ ਤੋਂ ਲੈ ਕੇ ਪਸ਼ੂ ਪੰਛੀ ਦੀ ਸੇਵਾ ਕਰਕੇ, ਜਾਂ ਮੈਂ ਜਿੱਦਾਂ ਲੋੜਵੰਦਾਂ ਦੀ ਸਹਾਇਤਾ, ਤੁਸੀਂ ਮੇਰਾ Sandeep kotti ਦਾ ਚੈਨਲ ਬਣਾਇਆ ਹੋਇਆ, ਜਿੰਨੇ ਕੁ ਵੀ ਚਲੋ ਸਬਸਕ੍ਰਾਈਬਰ ਮੈਨੂੰ ਰੋਜ਼ ਕੋਈ ਨਾ ਕੋਈ ਲਾਈਕ ਕਮੈਂਟ ਮਿਲਦੇ ਨੇ, ਦੁਆਵਾਂ ਮਿਲਦੀਆਂ ਨੇ, ਮੈਂ ਉਹਦੇ ਵਿੱਚ ਖੁਸ਼ ਰਹਿਣਾ ਤੇ ਬੜਾ ਮਜ਼ਾ ਜਿਹਾ ਆਉਂਦਾ ਨਾ। ਜਦ ਮੈਂ ਸਤਿਗੁਰ ਕਾਂਸੀ ਵਾਲਾ, ਉਹ ਵੀ ਮੈਂ ਤੁਹਾਨੂੰ ਇੱਕ ਦੋ ਗੱਲ ਸੁਣਾ ਦਿੰਦਾ। ਉਹ ਮੈਂ ਜਦੋਂ ਸ਼ਬਦ ਕੀਤਾ ਉਦੋਂ ਮੈਨੂੰ ਨਹੀਂ ਪਤਾ ਸੀ, ਮੈਂ ਬਾਈ ਜੀ ਨਾਲ ਰਿਕਾਰਡ ਕਰਨ ਗਿਆ ਸੀ, ਸਾਡੇ ਜੀ ਐਸ ਮਾਨ ਨਾਲ, ਇਹ ਬਾਈ ਜੀ ਨਾਲ, ਇਹ ਵੀ ਇਹਦੇ ਮੈਂ ਧੰਨਵਾਦ ਕਰਦਾ। ਉੱਥੇ ਉਹ ਜਦੋਂ ਰਿਕਾਰਡ ਕਰਨ ਲੱਗੇ ਸੀ, ਉੱਥੇ ਬਾਈ ਜੀ ਕਹਿੰਦੇ ਵੀ ਯਾਰ ਤੂੰ ਕੁਛ ਗਾ ਕੇ ਦਿਖਾ। ਮੈਂ ਕਿਹਾ ਯਾਰ ਮੈਨੂੰ ਤਾਂ ਕੁਛ ਆਉਂਦਾ ਨਹੀਂ, ਵੀ ਮੈਂ ਤਾਂ ਸ਼ਹਿਰੋਂ ਸ਼ਹਿਰੀ ਮਾੜਾ ਮੋਟਾ ਵੀ ਸਟੇਜਾਂ ਤੇ ਅਕਸਰ ਕੰਮ ਕਰਦਾ। ਉਹ ਕਹਿੰਦਾ ਕੁਛ ਤਾਂ ਕਰਕੇ ਦਿਖਾ। ਮੈਂ ਮੇਰੇ ਲਈ ਕੋਈ ਟਾਈਟਲ ਵੀ ਨਹੀਂ ਸੀ। ਮੈਂ ਕਿਹਾ ਯਾਰ ਹੁਣ ਕੀ ਕਰੀਏ? ਉਹ ਕਹਿੰਦਾ ਵੀ ਤੈਨੂੰ ਸਭ ਕੁਛ ਮਿਲੂਗਾ, ਵੀ ਤੂੰ ਕਰ। ਚਲੋ ਮੈਂ ਕੋਸ਼ਿਸ਼ ਕੀਤੀ, ਆਪਾਂ ਨੇ ਰਿਕਾਰਡ ਕਰਾਇਆ ਤੇ ਦੂਏ ਦਿਨ ਸ਼ੂਟਿੰਗ ਦਾ ਵੀ ਨਿਬੜ ਗਿਆ ਛੇਤੀ ਤੋਂ ਛੇਤੀ। ਜਦੋਂ ਉਹ ਆਇਆ, ਮੈਂ ਕਹਿੰਦਾ ਵੀ ਦੇਖੋ ਇੱਕ ਕੋਸ਼ਿਸ਼ ਕਰਨੇ ਵਾਲੋਂ ਕੀ ਫੇਰ ਕਭੀ ਹਾਰ ਨਹੀਂ ਹੁੰਦੀ। ਜਦੋਂ ਮੈਂ ਉਹ ਗਾਣਾ ਰਿਲੀਜ਼ ਕੀਤਾ, ਜਦੋਂ ਰਾਤ ਨੂੰ ਮੈਨੂੰ ਅੱਠ ਵੱਜ ਕੇ ਦਸ ਮਿੰਟ ਤੇ ਮੇਰੇ ਲਵੇ ਆ ਗਿਆ, ਉਦੋਂ ਹੀ ਅੱਠ ਵੱਜ ਕੇ ਪੰਦਰਾਂ ਮਿੰਟ ਤੇ ਮੈਨੂੰ ਰਾਈਟਰਾਂ ਦੇ ਫੋਨ ਆਉਣ ਲੱਗ ਗਏ। ਦੇਖੋ ਕਿਸੇ ਵੀ ਮੈਨੂੰ ਨਹੀਂ ਪਤਾ ਵੀ ਜਦੋਂ ਗਾਣਾ ਲਾਂਚ ਹੋ ਜਾਵੇ, ਇਹਦਾ ਮਤਲਬ ਵੀ ਜਦੋਂ ਆਪਾਂ ਕਿਸੇ ਤਰੱਕੀ ਦੇ ਰਾਹ ਤੇ ਤੁਰਦੇ ਹਾਂ, ਉਦੋਂ ਵੀਰੇ ਤੂੰ ਮੇਰਾ ਗਾਣਾ ਲਾ ਲੈਂਦਾ, ਮੇਰਾ ਗਾ ਲੈਂਦਾ, ਵੀਰੇ ਮੈਂ ਬਹੁਤ ਵਧੀਆ ਲਿਖਦਾ, ਮੈਂ ਇੱਦਾਂ ਕਰ ਦਿੰਦਾ, ਮੈਂ ਇੱਦਾਂ ਕਰ ਲੈਂਦਾ। ਮੈਂ ਬੜਾ ਯਾਰ ਸੋਹਣਾ ਜਿਹਾ ਲੱਗਿਆ ਮੈਨੂੰ ਵੀ। ਮੈਂ ਕਿਹਾ ਵੀ ਇਹਦਾ ਮਤਲਬ ਪਰਮਾਤਮਾ ਕੀ ਪਤਾ ਇਹੀ ਲਾਈਨ 'ਚ ਪਾਉਣਾ ਚਾਹੁੰਦਾ ਹੋਵੇ ਵੀ ਹੁਣ ਇੱਕ ਆਪਾਂ ਨੇ ਕਰਤਾ, ਅਗਲਾ ਫੇਰ ਤਿਆਰ ਆ। ਤੇ ਹੁਣ ਮੈਂ ਇੱਕ ਮੈਨੂੰ ਹੋਰ ਖੁਸ਼ੀ ਬਹੁਤ ਹੋਈ ਆ, ਜਦੋਂ ਆਪਣਾ ਵਰਲਡ ਪੰਜਾਬੀ ਸੈਂਟਰ ਦੇ ਵਿੱਚ ਪ੍ਰੋਗਰਾਮ ਸੀ, ਉੱਥੇ ਮਿਊਜ਼ਿਕ ਡਾਇਰੈਕਟਰ ਆਏ ਨੇ, ਉਹ ਕਹਿੰਦੇ ਫ੍ਰੀ ਆਫ ਕਾਸਟ ਵੀ ਤੁਹਾਡਾ ਗਾਣਾ ਮੈਂ ਕਰੂੰਗਾ। ਤੇ ਇਹਦੇ ਉੱਪਰ ਦੀ ਮੈਨੂੰ ਖੁਸ਼ੀ ਕੀ ਹੋਊਗੀ। ਦੇਖੋ ਕੋਸ਼ਿਸ਼ ਕਰੀ ਆ, ਇੱਕ ਹੋਰ ਆ ਰਿਹਾ ਨਾਲ ਦੀ ਨਾਲ, ਉਹ ਕਤਾੜੀ ਤਾਂ ਲਾ ਦੋ ਤੰਦਰਿਓ। ਲਓ ਜੀ ਹੁਣ ਆਪਾਂ ਥੋੜਾ ਜਿਹਾ ਨਾ ਜਿਹੜਾ ਜਿਹਦੇ ਕਰਕੇ ਇੱਥੇ ਆਏ ਆ, ਮੈਂ ਤਾਂ ਵੈਸੇ ਹੀ ਯਾਰ ਇੱਕ ਦਿਲ ਦੀਆਂ ਗੱਲਾਂ ਆਪਣੇ ਖੋਲਣੀਆਂ ਚਾਹੁੰਦਾ ਸੀ ਵੀ ਤੁਹਾਨੂੰ ਪਤਾ ਲੱਗ ਸਕੇ ਹਨਾ ਵੀ ਆਪਾਂ ਕੀ ਚੀਜ਼ ਆ। ਦੇਖੋ ਇੱਥੇ ਸਾਡੇ ਇੱਕ ਕੁੜੀ ਬੈਠੀ ਆ ਵਿਚਾਰੀ, ਬਹੁਤ ਵਧੀਆ, ਇਹ ਵੀ ਮੈਂ ਦੇਖੀ ਇਹਦੀ ਪੇਂਟਿੰਗ ਬਹੁਤ ਵਧੀਆ। ਇੱਕ ਸਤਵੀਰ ਦੇ ਨਾਂ ਤੇ ਤਾੜੀ ਲਾਓ ਯਾਰ। ਇਹ ਕੁੜੀ ਹਮੇਸ਼ਾ ਮੇਰੀ, ਮੈਂ ਇਹ ਕਹਿੰਦਾ ਵੀ ਪੇਪਰਾਂ ਦੇ ਵਿੱਚ ਵੀ ਮੇਰਾ ਸਾਥ ਦਿੰਦੀ ਆ ਪੂਰਾ। ਦੇਖੋ ਇੱਕ ਕੁੜੀ ਹੋਰ ਆ, ਹਜੇ ਤੱਕ ਮੈਂ ਉਹਦਾ ਚਿਹਰਾ ਨਹੀਂ ਦੇਖਿਆ, ਉਹਦਾ ਨੰਬਰ ਆ ਛੇ ਸੌ ਛੇ, ਪਿੱਛੇ ਛੇ ਸੌ ਛੇ ਆ। ਆ ਵਾਹ ਜੀ ਵਾਹ ਕੁੜੀ। ਅੱਛਾ ਇਹਨੇ ਵਿਚਾਰੀ ਨੇ, ਦੇਖੋ ਕਿਉਂਕਿ ਆਪਾਂ ਇਕੱਠੇ ਹੀ ਅੱਜ ਹੋਏ ਆ ਨਾ, ਪੇਪਰਾਂ ਦੇ ਵਿੱਚ ਆਪਾਂ ਪੇਪਰ ਦੇ ਕੇ ਲੰਘ ਗਏ, ਪਰ ਜਦੋਂ ਮੈਂ ਕੁੜੀ ਨੂੰ ਫੋਨ ਕਰਿਆ, ਕਹਿੰਦੀ ਵੀਰੇ ਮੇਰੀ ਨਾ ਕਈ ਵਾਰੀ ਫੋਨ ਚੱਕਿਆ ਨਹੀਂ। ਮੈਂ ਕਿਹਾ ਭੈਣੇ ਮੈਨੂੰ ਤਾਂ ਕੁਛ ਆਉਂਦਾ ਨਹੀਂ ਹੈਗਾ ਵੀ ਤੂੰ ਇਹ ਗਰੁੱਪ ਦੇ ਵਿੱਚ ਸੈਂਡ ਕਰਦੀ ਰਹੀ। ਫਿਰ ਅੱਜ ਉਹਨੂੰ ਉਦਾਂ ਹੀ ਹਨਾ ਵੀ ਆਪਾਂ ਯਾਦ ਕਰਦੇ ਰਹੇ, ਉਦਾਂ ਹੀ ਲਿਖਤੀ ਦੇ ਰੂਪ ਵਿੱਚ ਦਿੰਦੇ ਰਹੇ। ਤੇ ਧੰਨਵਾਦ ਭੈਣੇ ਮੇਰੀਏ। ਬਸ ਏਦਾਂ ਹੀ ਦੂਜਾ ਸਮੈਸਟਰ ਉਹ 'ਚ ਵੀ ਤਾਂ ਸਾਥ ਦੇਣਾ ਹੈਨਾ। ਤੇ ਹੁਣ ਆਪਾਂ ਇੱਕ ਦੋ ਬੋਲੀਆਂ ਕਰ ਲੈਂਦੇ ਆ, ਸਾਰਿਆਂ ਨੂੰ ਬੋਲੀਆਂ ਦਾ ਪਤਾ ਹੀ ਨਹੀਂ, ਆਮ ਬੋਲੀਆਂ ਹੁੰਦੀਆਂ ਨੇ ਨਾ। ਕੀ ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੂਕਾਂ ਮਾਰਦਾ, ਜੋਗੀ ਹੋਵੇ ਬਾਪੂ ਗੱਲਾਂ ਬਾਤਾਂ ਕਰਦਾ, ਜੋਗੀ ਹੋਵੇ ਬਾਪੂ ਗੱਲਾਂ ਬਾਤਾਂ ਕਰਦਾ, ਜੋਗੀ ਹੋਵੇ ਬਾਪੂ ਗੱਲਾਂ ਬਾਤਾਂ ਕਰਦਾ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ।
ਇਸ਼ਕ ਦਾ ਘਟਨਾ ਪੈਂਦਾ ਨੀ, ਇਸ਼ਕ ਦਾ ਘਟਨਾ ਪੈਂਦਾ, ਇਸ਼ਕ ਦਾ ਘਟਨਾ ਪੈਂਦਾ ਨੀ, ਇਸ਼ਕ ਦਾ ਘਟਨਾ ਪੈਂਦਾ। ਸੋਹਣੇ ਮਹਿਬੂਬ ਦੀ ਖਾਤਰ ਕੀ ਨਹੀਂ ਕਰਨਾ ਪੈਂਦਾ। ਇਸ਼ਕ ਦਾ ਘਟਨਾ, ਓਏ ਇਸ਼ਕ ਦਾ ਘਟਨਾ ਪੈਂਦਾ, ਇਸ਼ਕ ਦਾ ਘਟਨਾ ਪੈਂਦਾ। ਸੱਸ ਮੇਰੀ ਨੇ ਕੁੜਤੀ ਸਮਾਈ ਨਵੇਂ ਨਮੂਨੇ ਦੀ, ਸੱਸ ਮੇਰੀ ਨੇ ਕੁੜਤੀ ਸਮਾਈ ਨਵੇਂ ਨਮੂਨੇ ਦੀ, ਰੋਟੀ ਖਾ ਲੈ ਜ਼ਾਲਮਾ ਆਪਣੀ ਹਰੀ ਪੁਦੀਨੇ ਦੀ, ਚਟਨੀ ਹਰੇ ਪੁਦੀਨੇ ਦੀ। ਵਧੀਆ ਸਾਥ ਦੇ ਦਿਆ ਕਰੋ, ਬਹੁਤ ਸੋਹਣਾ ਆਨੰਦ ਆਨੰਦ ਆ ਰਿਹਾ ਕਿ ਨਹੀਂ? ਇਹਦਾ ਇੱਕ ਤੁਹਾਡਾ ਹਾਸਾ ਕਢਾਉਣ ਦੇ ਮਾਰੇ ਹੀ ਪਾ ਰਿਹਾ ਮੋਤੀ ਇੱਧਰੋਂ ਹੱਥ।
ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬਗਾਨੇ ਜਾਂਦਾ। ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬਗਾਨੇ ਜਾਂਦਾ। ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ। ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ। ਨਾਲ ਬਗਾਨੀ ਤੋਂ ਦੌੜੇ ਖਾਂਦਾ, ਨਾਲ ਬਗਾਨੀ ਤੋਂ ਦੌੜੇ ਖਾਂਦਾ, ਨਾਲ ਬਗਾਨੀ ਤੋਂ।
ਚਿੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ, ਚਿੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਚੱਲੀ ਆਂ, ਚਿੱਟੀ ਚੁੰਨੀ ਨੇ ਮੇਰਾ ਘਰ ਪੱਟਿਆ ਨੀ, ਮੈਂ ਕੰਡੇ ਚੋਣ ਚੱਲਿਆ।
ਬੱਲੇ ਬੱਲੇ ਨੀ ਤੇਰੀ ਅੱਖ ਸਾਗ ਤੋੜਦੀ, ਸ਼ਾਬਾ ਸ਼ਾਬਾ ਤੇਰੀ ਅੱਖ ਸਾਗ ਤੋੜਦੀ, ਬੱਲੇ ਬੱਲੇ ਨੀ ਤੇਰੀ
ਸਾਗ ਤੋੜਦੀ।
ਨਾਲੇ ਖਾਡਾ ਖੇਡੂ ਦਾਣੇ, ਨਾਲੇ ਸਾਨੂੰ ਧੱਕਾ ਦੇਵੇਂ ਨੀ ਤੇਰੀ ਅੱਖ ਸਾਗ ਤੋੜਦੀ, ਬੱਲੇ ਬੱਲੇ ਨੀ ਤੇਰੀ ਅੱਖ ਤੋੜਦੀ, ਸ਼ਾਬਾ ਸ਼ਾਬਾ ਨੀ ਤੇਰੀ ਅੱਖ ਸਾਗ ਤੋੜਦੀ, ਬੱਲੇ ਬੱਲੇ।
ਸੱਸ ਮੇਰੀ ਨੇ ਮੁੰਡੇ ਜੰਮੇ।
ਜੰਮੇ ਚਾਲੀ ਪੰਜਾਹ।
Thank you, ਸ਼ੁਕਰੀਆ, ਮਿਹਰਬਾਨੀ। ਇੰਨਾ ਪਿਆਰ, ਇੰਨਾ ਸਤਿਕਾਰ।
ਬੱਲੇ ਬੱਲੇ ਨੀ ਗੱਲਾਂ ਕਰੇ ਖੱਟ ਮਿੱਠੀਆਂ, ਬੱਲੇ ਬੱਲੇ ਨੀ ਗੱਲਾਂ ਕਰੇ ਖੱਟ ਮਿੱਠੀਆਂ, ਤੇਰੇ ਯਾਰ ਦੀ ਜਮੀ ਗੱਲਾਂ ਕਰੇ।
ਹੋ ਆਵ ਮੇਰੀਆਂ ਨੀ ਜਾਨ ਮੇਰੀਆਂ, ਆਵ ਮੇਰੀਆਂ ਨੀ ਜਾਨ ਮੇਰੀਆਂ, ਗੱਲਾਂ ਸਾਰੇ ਹੀ ਜਹਾਨ ਵਿੱਚ ਹੋਣ ਤੇਰੀਆਂ, ਨੀ ਗੱਲਾਂ ਸਾਰੇ ਹੀ ਜਹਾਨ ਵਿੱਚ ਹੋਣ ਤੇਰੀਆਂ, ਨੀ ਗੱਲਾਂ ਸਾਰੇ ਹੀ ਜਹਾਨ ਵਿੱਚ ਹੋਣ ਤੇਰੀਆਂ।
ਸੋ ਦੋਸਤੋ, ਬੋਲਣ ਲੱਗਿਆ ਕਿਸੇ ਪ੍ਰਕਾਰ ਦੀ ਕੋਈ ਗਲਤੀ ਹੋ ਗਈ ਹੋਵੇ, ਖਿਮਾ ਚਾਹੁੰਦੇ ਆ, ਕਿਉਂਕਿ ਇਹ ਤਾਂ ਇੱਕ ਬੋਲੀਆਂ, ਚਲੋ ਹਾਸਾ ਐਂਟਰਟੇਨਮੈਂਟ ਹੋ ਜਾਂਦਾ ਨਾ, ਆਪਾਂ ਕਹਿ ਸਕਦੇ ਵੀ ਹਾਸਾ ਤੇ ਬੜਾ ਚੰਗਾ ਲੱਗਿਆ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਡਾਕਟਰ ਅਮਨਦੀਪ ਮੈਮ ਤੇ ਪੂਰੇ ਸਟਾਫ ਦਾ, ਸਾਡੇ ਵਿਦਿਆਰਥੀਆਂ ਦਾ, ਸਾਡੇ ਐਮਏ ਤੇ ਸੋਮੇ ਵਾਲਿਆਂ ਦਾ ਦਿਲ ਦੀਆਂ ਇੱਕ ਦੂਜੇ ਦੀ। ਦੋਸਤੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਲਾਸਟ ਤੇ ਵੀ ਹੈਲਪ ਜ਼ਰੂਰ ਕਰੋ। ਜੇਕਰ ਤੁਹਾਨੂੰ ਤੁਹਾਡੇ ਇਲਾਕੇ ਦੇ ਵਿੱਚ ਵੀ ਕੋਈ ਵੀ ਕਿਸੇ ਪ੍ਰਕਾਰ ਦਾ, ਇੱਕ ਵਾਰੀ ਸਾਡੀ ਸੁਸਾਇਟੀ ਸੰਸਥਾ ਹਰ ਵਕਤ ਹਰ ਮੋੜ ਤੇ ਮੌਜੂਦ ਰਹਿੰਦੀ ਆ, ਤੇ ਕਿਸੇ ਵੀ ਕੋਈ ਲੋੜਵੰਦ ਗਰੀਬ ਪਰਿਵਾਰ ਹੋਵੇ ਜਾਂ ਕਿਸੇ ਨੂੰ ਵੀ ਮੇਰੇ ਤੱਕ ਕੋਈ ਵੀ ਲੋੜ ਹੋਵੇ ਜਾਂ ਪ- ਕਿਸੇ ਵੀ ਤੁਹਾਨੂੰ ਲੱਗਦਾ ਕੋਈ ਵਿਧਵਾ, ਕੋਈ ਬੁਢਾਪਾ, ਕਿਸੇ ਵੀ ਤਰ੍ਹਾਂ ਦਾ, ਤਾਂ Sandeep kotti ਹਾਜ਼ਰ ਆ। Thank you, ਸ਼ੁਕਰੀਆ।
ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਜ਼ਾ ਆਇਆ? ਹਾਂਜੀ। ਹੁਣ ਜੇ ਅਗਲਾ ਪ੍ਰੋਗਰਾਮ ਕਰਾਵਾਂਗੇ, ਆਉਂਗੇ? ਹਾਂਜੀ। ਹੈ ਨਾ? ਆਇਓ ਤੇ ਸਾਰਿਆਂ ਨੂੰ ਨਾਲ ਲੈ ਕੇ ਆਇਓ।